ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ, ਤੇ ਮੁੱਦਕੀ ਪਿੰਡ ਨੂੰ ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ, ਤੇ ਆਪਦੇ ਯਾਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ, ਕਾਲੇ ਬਰਾੜ ਬਾਈ ਦੇ ਕੋਲੇ। ਤੇ ਕਾਲਾ ਬਾਈ ਸਿੱਖੀ ਦੇ ਨਾਲ ਜੁੜਿਆ ਹੋਇਆ, ਗੁਰੂ ਸਿੱਖ ਦੀ ਧਰਤੀ ਦੇ ਉੱਤੇ ਰਹਿਣ ਵਾਲਾ ਪਰਿਵਾਰ ਆ ਮਿੱਤਰੋ, ਕਿਉਂਕਿ ਇਸ ਪਰਿਵਾਰ ਦੇ ਵਿੱਚ ਵੀ ਇਸ ਭਰਾ ਨੇ ਬਹੁਤ ਸੇਵਾ ਕੀਤੀ ਹੋਈ ਆ, ਚਾਹੇ ਸੜਕ ਦੇ ਕਿੱਤਿਆਂ ਦੇ ਵਿੱਚ ਲਾ ਲਈਏ, ਚਾਹੇ ਕੋਈ ਗੁਰਦੁਆਰਾ ਸਾਹਿਬ ਦੀ ਹੋਰ ਸੇਵਾ ਪ੍ਰਮਾਤਮਾ ਨੇ ਬਖਸ਼ੀ ਹੋਵੇ, ਉਹ ਹਰ ਇੱਕ ਸੇਵਾ ਦੇ ਵਿੱਚ ਇਹਨੇ ਬਹੁਤ ਹਿੱਸਾ ਨਿਭਾਇਆ ਹੋਇਆ। ਇਸੇ ਕਰਕੇ ਮੈਂ ਭਰਾ ਨੂੰ ਦਿਲੋਂ ਮੁਹੱਬਤ ਕਰਦਾ ਵਾਂ। ਅੱਜ ਬਾਈ ਦੇ ਕੋਲੇ ਇੱਕ ਮੈਂਹ ਵਿਕਾਊ ਆ ਮਿੱਤਰੋ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਆ, ਕਿੰਨਾ ਦੁੱਧ ਦੇ ਦਿੰਦੀ ਆ, ਆਪਾਂ ਕਾਲੇ ਬਾਈ ਤੋਂ ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ। ਕਾਲੇ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਉੱਚੀ ਬੋਲੀ ਜੀ ਕਾਲੇ ਮਾੜਾ ਜਿਹਾ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਕਾਲੇ, ਪਰਿਵਾਰ ਠੀਕ ਠਾਕ ਆ ਵੀਰੇ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਆ। ਅੱਛਾ ਕਾਲੇ ਵੀਰੇ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ ਕਾਲੇ ਵੀਰੇ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਕਾਲੇ ਵੀਰੇ ਇਹਦੇ ਹਜੇ?
ਇਹ ਲੈ ਜੂਗੀ ਇਹ 12-13 ਦਿਨ।
12-13 ਦਿਨ ਲੈ ਜੂਗੀ। ਕਾਲੇ ਵੀਰੇ, ਇੱਕ ਹੁੰਦਾ ਵਾ ਵੀ ਮੰਨ ਲਾ ਕਹਿ ਦੇਣਾ ਵੇਚ ਦੇਣੀ ਹਨਾ, ਇਹਦੇ ਵਿੱਚ ਕੋਈ ਨੁਕਸ ਫਾਲਟ ਤਾਂ ਨਹੀਂ ਹੈਗਾ?
ਨਹੀਂ ਨਹੀਂ, ਕੋਈ ਨੁਕਸ ਨਹੀਂ।
ਜੇ ਕੋਈ ਪਿੰਡ ਦਾ ਹੀ ਬੰਦਾ ਲੈ ਜੇ, ਯਾਦ ਕਰੀਏ?
ਨਹੀਂ, ਕੋਈ ਤਸੱਲੀ ਆਪਣੀ।
ਠੀਕ ਹੈ। ਕਿੰਨਾ ਦੁੱਧ ਦੇ ਕਿੰਨਾ ਦੁੱਧ ਦੇ ਦਿੰਦੇ?
ਵਧੀਆ ਮਿਲਦੀ ਹੈ। 7 ਕਿਲੋ ਡੰਗ ਦਾ ਦੁੱਧ ਚੋਇਆ ਇਹਦਾ।
ਇਹਦੇ ਤੋਂ 7 ਕਿਲੋ ਡੰਗ ਦਾ ਦੁੱਧ ਚੋਇਆ ਹੋਇਆ। ਕਿਆ ਬਾਤ, ਲੇਵਾ ਲੂਵਾ ਤਾਂ ਫਿਰ ਬਹੁਤ ਬਣਾਉਂਦੀ ਹੋਣੀ ਹੈ ਨਾ ਬਾਈ?
ਬਹੁਤ ਚੱਡਾ ਬਹੁਤ ਏਡਾ ਕੱਢਿਆ ਹੋਣਾ ਇਹਨੇ।
ਕਿੰਨੇ ਦਿਨ ਪਏ ਇਹਦੇ ਵੀਰੇ ਹਜੇ?
ਇਹਦੇ 12-13 ਦਿਨ ਪਏ ਘੱਟੋ ਘੱਟ।
12-13 ਦਿਨ ਲੈ ਜੂਗੀ। ਚੋਣ ਚਾਣ ਪੋਲਾ ਜਮਾ ਹੁੰਦਾ ਵੀਰੇ?
ਹਾਂ, ਪੂਰਾ ਵਧੀਆ ਧਾਰਾਂ।
ਮੌਕੇ ਦੀ ਰਿਪੋਰਟ ਆ ਜਿਹੜੀ। ਠੀਕ ਆ। ਅੱਛਾ ਕਾਲੇ ਵੀਰੇ ਬਾਈ, ਫਿਰ ਇਹਦਾ ਰੇਟ ਕੀ ਰਹੂਗਾ ਵੀਰੇ?
ਰੇਟ ਹਿਸਾਬ ਜਿਹਦਾ ਹੀ ਆ ਆਪਣਾ।
ਕਿੰਨਾ ਵੀਰੇ?
ਆਪਣਾ 1.5 ਰੇਟ ਹੈ, 1.5 ਦੀ ਦੇ ਦਾਂਗੇ ਆਪਾਂ।
1,05,000 ਦੀ ਦੇ ਦਾਂਗੇ। ਜੇ ਕੋਈ ਆਪਣੇ ਵਰਗਾ ਭਰਾ ਸੱਜਣ ਆ ਜੇ, ਮਾਣ ਤਾਨ ਕਰ ਦਿਆਂਗੇ ਮੌਕੇ ਤੇ?
ਹਾਂ, ਕੋਈ ਨਹੀਂ, ਉਹ ਕੋਈ 1500 ਦਾ ਕਰ।
ਠੀਕ ਹੈ ਕਾਲੇ ਵੀਰੇ। ਅੱਛਾ ਕਾਲੇ ਵੀਰੇ, ਨੰਬਰ ਕਿੰਨਾ ਆਪਣਾ ਬਾਈ?
ਨੰਬਰ 73472 43093।
ਜੀ। ਇੱਕ ਵਾਰੀ ਹੋਰ ਆਉਣ ਦੇ।
73472।
73472।
43093।
430 93।
93।
ਇਹ ਸਾਹਣ ਤੋਂ ਬਣੀ ਹੋਈ ਹੈ ਕਿ ਟੀਕਾ ਭਰਾਇਆ?
ਇਹ ਟੀਕਾ ਭਰਾਇਆ 1000 ਰੁਪਏ ਦਾ।
1000 ਰੁਪਏ ਦਾ, ਮੰਨ ਲਓ ਚੰਗਾ ਭਰਾਇਆ ਹੋਇਆ ਪੂਰਾ।
ਚੰਗਾ ਟੀਕਾ ਵਧੀਆ ਭਰਾਇਆ।
ਠੀਕ ਹੈ ਕਾਲੇ ਵੀਰੇ।
ਡਾਕਟਰ ਤੋਂ ਭਰਾਇਆ।
ਠੀਕ ਹੈ ਵੀਰੇ, ਤੋਰੀਂ ਬਾਈ। ਬਾਈ ਲੈ ਵੀ ਮਿੱਤਰੋ, ਮੇਰੇ ਪਿੰਡ ਵਾਲੇ ਮਨਦੀਪ ਖੋਸੇ ਵੀਰ ਨੇ ਟੀਕਾ ਭਰਿਆ ਹੋਇਆ ਇਹਨੂੰ, ਤੇ ਉਸ ਭਰਾ ਬਾਈ ਬੰਦ ਹੀ ਕਰ ਲਈ ਮਾੜਾ ਜਿਹਾ। ਹਾਂ ਲੈ ਵੀ ਮਿੱਤਰੋ, ਦੇਖੋ ਕੇਰਾਂ ਦੀ ਮੈਂਹ ਵੇਖੋ, ਮੈਂਹ ਦੀ ਕੁਆਲਿਟੀ ਤੁਹਾਨੂੰ ਪਸੰਦ ਆਊਗੀ, ਐਸੀ ਗੱਲ ਨਹੀਂ ਗੀ, ਕਿਉਂਕਿ ਆਪਾਂ ਨੇ ਆਪ ਤਾਂ ਮੇਰੇ ਪਿੰਡ ਦੇ ਵਿੱਚ ਆ ਕੇ ਪੁੱਛ ਲਿਓ ਭਾਵੇਂ ਦੀ, ਮੇਰੇ ਬਾਰੇ ਆਪਣੀ ਹਰ ਇੱਕ ਗੱਲ ਪਿੰਡ ਦੇ ਵਿੱਚ ਮੰਨਦੇ, ਤੇ ਆਪਾਂ ਚਲਾਕੀ ਵਾਲਾ ਕੰਮ ਵੀ ਨਹੀਂ ਪਿੰਡ ਦੇ ਵਿੱਚ ਕਦੇ ਕੀਤਾ ਮਿੱਤਰੋ। ਇਹ ਨਹੀਂ ਹੈਗਾ ਵੀਰੇ ਤੋਂ ਮੁੱਲ ਕਰਾ ਕੇ ਮੈਂ ਆਪਦੇ ਘਰੇ ਲਿਜਾ ਕੇ ਬੰਨ੍ਹ ਲੂੰਗਾ, ਇਹ ਮੇਰੇ ਦਿਲੋਂ ਨਹੀਂ ਖਵਾਹਿਸ਼ ਹੁੰਦੀ, ਮੈਂ ਅਗਲੇ ਦੀ ਵੇਚਦਾ ਹੁੰਦਾ ਭਰਾਵੋ। ਆਪਾਂ ਨੂੰ ਤਾਂ ਉਹ ਮੈਂਹ ਲੈਂਦੇ ਹੁੰਦੇ ਜਿਵੇਂ ਆਪਣੇ ਕੋਈ ਲਿਹਾਜੀ ਭਰਾ ਲੈ, ਇਹ ਵੀ ਭਰਾ ਵੀ ਕਹਿੰਦਾ ਸੀ ਲੈ ਜਾ ਸਾਬੇ ਤੂੰ ਜਾਣੀ ਆ, ਤੇ ਨਹੀਂ ਯਾਰ, ਕਿਸੇ ਗਰੀਬ ਨੇ ਪੱਠੇ ਪਾਏ ਆ, ਪਾਲੀ ਆ, ਮੈਂ ਉੱਥੇ ਚਲਾਕੀ ਕਰਕੇ ਆਪਦੇ 5-7 ਹਜ਼ਾਰ ਦੀ ਖਾਤਰ ਇਹਦੀ ਮੈਂਹ ਆਪ ਲੈ ਜਾਂ, ਅੱਗੇ ਜਾ ਕੇ ਪੰਜ ਸੱਤ ਆਪ ਬਣਾ ਲਾਂ, ਇਹਨੇ ਪੱਠੇ ਪਾਏ, ਇਹਦੇ ਵੱਧ ਵੱਟੇ ਜਾਣਗੇ, ਮੇਰਾ ਕਿਹੜਾ ਢਿੱਡ ਦੁਖਦਾ ਯਾਰ। ਵੇਖੋ ਮਿੱਤਰੋ ਕਿਰਾਂ ਦੀ ਇਹ ਮੈਂਹ ਆ ਮਿੱਤਰੋ, ਇਹਦਾ ਲੇਵਾ ਭਾਂਡਾ ਥਣ। ਕਾਲੇ, ਇੱਕ ਵਾਰੀ ਹੋਰ ਤੋਰ ਲੇਗਾ ਮਾੜੀ ਜਿਹੀ ਵੀਰ, ਚੌਂਕੇ ਕੋਲੇ ਖਿਲਾਰ ਲਈ ਭਾਵਾਂ ਦੀ ਜਾ ਕੇ।
ਵੇਖੋ ਕਿਵੇਂ ਹੁਣ ਵੇਖੋ ਮਿੱਤਰੋ, ਹਰ ਇੱਕ ਪੱਖ ਮੈਂ ਦਾ ਨਾ ਤੁਹਾਨੂੰ ਤਸੱਲੀ ਨਾਲ ਦਿਸੂਗਾ। ਵੇਖੋ ਲੇਵਾ ਲੂਵਾ। ਲੈ ਕਾਲੇ ਵੀਰੇ ਮੋੜ ਦੇ। ਲੈ ਲੇਵਾ ਤਾਂ ਫਿਰ ਟਿਕਾਣੇ ਦੇ ਮੌਕੇ ਤੇ ਤਿਆਰ ਕਰਦੀ ਹੋਊਗੀ ਹਨਾ ਕਾਲੇ ਵੀਰੇ?
ਹਾਂ ਹਾਂ, ਪੂਰਾ ਇਹਨੇ ਯਾਰ ਐਡਾ ਭਰਿਆ ਹੋਣਾ ਇਹ।
ਠੀਕ ਆ ਬਾਈ, ਠੀਕ ਆ। ਲੈ 10 ਦਿਨ ਪਏ ਆ ਹਜੇ ਵੀਰੇ?
13 ਦਿਨ ਪਏ, 12 13 ਦਿਨ।
13 ਦਿਨ, ਠੀਕ ਹੈ। ਲੈ ਮੋੜ ਲਿਆ ਵੀਰੇ। ਲੈ ਵੱਡੀ ਵੁੱਡੀ ਮੈਂਹ ਬਹੁਤ ਆ ਬਾਈ। 1.5 ਡਿਮਾਂਡ ਆ, ਵਿੱਚੋਂ ਮਾਣ ਹੀ ਹੋਊਗਾ, ਤਾਣ ਥੋੜਾ ਬਹੁਤਾ ਹੀ ਹੋਊਗਾ, ਕਿਉਂਕਿ ਬਾਕੀ ਤੁਸੀਂ ਇਹ ਸੋਚੋ ਵੀ ਮੰਨ ਲਾ ਹੁਣ 75 ਦੀ ਮਿਲ ਜੂਗੀ ਖਰੇ, ਨਹੀਂ, ਤੁਹਾਨੂੰ ਵੀ ਪਤਾ ਅੱਜ ਕੱਲ ਕੌਣ ਦਿੰਦਾ ਬਈ ਬਾਜ਼ਾਰ ਦੇ ਵਿੱਚ। ਮੈਂਹ ਟਿਕਾਣੇ ਦੀ ਆ, ਕਾਲੇ ਬਰਾੜ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲਿਆ ਜੇ, ਨੰਬਰ ਸਕਰੀਨ ਦੇ ਉੱਤੇ ਲਾਤਾ ਵਾ। ਥਣ ਲੇਵੇ ਦੀ ਤਸੱਲੀ ਕਰਾਤੀ ਹੈ, ਜਾਣਕਾਰੀ ਸਾਰੀ ਲੈਤੀ ਹੈ। ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ ਤੇ ਗ੍ਰੇਡਡ ਮੱਝਾਂ ਹਮੇਸ਼ਾ ਦੁੱਧੋਂ ਖਰੀਆਂ ਨਿਕਲੀਆਂ ਮਿੱਤਰੋ, ਕਿਉਂਕਿ ਗ੍ਰੇਡਡ ਮੱਝਾਂ ਦਾ ਮਤਲਬ ਹੁੰਦਾ ਦੋ ਬਲੱਡ ਵੀ, ਮੋਹਰਾ ਵਾਲਾ ਬਲੱਡ ਵੀ ਆ ਜਾਂਦਾ ਤੇ ਨੀਲੀ ਰਾਵੀ ਵਾਲਾ ਬਲੱਡ ਵੀ ਆ ਜਾਂਦਾ। ਕਾਲੇ ਵੀਰੇ ਪਿੱਛੋਂ ਐਨੂੰ ਕਰੀ ਮਾੜੀ ਜੀ ਇਹਨੂੰ। ਲੈ ਵੀ ਮਿੱਤਰੋ, ਤੁਹਾਨੂੰ ਮੈਂ ਵਿਖਾ ਹੀ ਦਿੰਦਾ ਇਹਨੂੰ, ਤਾਂ ਤਸੱਲੀ ਕਰਾ ਦਿੰਦਾ। ਆ ਜਾ ਪੁੱਤ ਇਹਨੂੰ, ਮੈਂ ਤੈਨੂੰ ਕੀ ਕਹਿਣਾ, ਖੋਸੇ ਨਾਲੋਂ ਤਾਂ ਨਹੀਂ ਮੈਂ ਉਹ ਤਾਂ ਟੀਕਾ ਲਾਉਂਦਾ, ਮੈਂ ਨਹੀਂ ਲਾਉਂਦਾ। ਬਸ ਵੀਰੇ ਰੋਕੇ ਰਹਿਣ ਦੇ ਕਾਲੇ ਵੀਰੇ, ਕੋਈ ਧੱਕੇ ਨਾਲ ਕਰਦੇ ਜਾਂਦਾ ਫਿਰ ਇਹਨੂੰ। ਚੱਲ ਰਹਿਣ ਦੇ, ਕੋਈ ਨਾ, ਨਾ ਤੰਗ ਕਰ, ਨਹੀਂ ਆਉਣਾ ਨੇ ਹਮ ਡਰਦੀ ਆ ਥੋੜਾ ਜਿਹਾ। ਲੈ ਥਣ ਵੇਖ ਲਓ ਅੱਗੋਂ ਬਾਈ, ਠੀਕ ਆ। ਇਹ ਲੇਵਾ ਬਣਾਉਣਾ, ਕੱਚੀ ਕੱਚੀ ਆ। ਮੈਂ ਬਾਕੀ ਗੱਲਬਾਤ ਲਈ ਕਾਲੇ ਵੀਰ ਨੂੰ ਕਹਿ ਦੂੰਗਾ, ਵੀਡੀਓ ਬਣਾ ਕੇ ਫੋਨ ਤੇ ਵੀ ਰੱਖ ਲੂਗਾ। ਤੁਹਾਨੂੰ ਜੇ ਕਿਸੇ ਨੂੰ ਲੋੜ ਪਈ, ਤੁਸੀਂ ਆਪਦੀ ਵੀਡੀਓ ਮੰਗਵਾ ਕੇ ਵੀ ਦੇਖ ਸਕਦੇ ਹੋ। ਠੀਕ ਆ ਕਾਲੇ ਵੀਰੇ, ਇਹਦੀ ਵੀਡੀਓ ਬਣਾ ਕੇ ਰੱਖ ਲਈ, ਕਿਸੇ ਨੂੰ ਭੇਜ ਦੀਂ। ਨੰਬਰ ਸਕਰੀਨ ਦੇ ਉੱਤੇ।